ਗੁਰੂ ਪਿਆਰੀ ਸਾਧ ਸੰਗਤ ਜੀ, ਸੰਤਾਂ ਮਹਾਂਪੁਰਖਾਂ ਦਾ ਇਹ ਸੁਭਾਅ ਹੁੰਦਾ ਕਿ ਇਨਸਾਨ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ gurbani ਦੇ ਨਾਲ ਜੋੜਿਆ ਜਾਵੇ, amrit ਦੇ ਨਾਲ ਜੋੜਿਆ ਜਾਵੇ, ਤਾਂ ਉਹ ਕੋਈ ਵਿਧੀ ਦੱਸ ਦਿੰਦੇ ਆ ਜਿਹਦੇ ਕਰਕੇ ਪਾਠ ਕਰਨ ਦਾ ਜਿਹੜਾ ਫਲ ਆ ਉਹ ਹਜ਼ਾਰ ਗੁਣਾ ਵੱਧ ਪ੍ਰਾਪਤ ਹੁੰਦਾ। ਉਹ ਕਿਹੜੀ ਵਿਧੀ ਹੁੰਦੀ ਆ, ਕਿਹੜਾ ਤਰੀਕਾ ਹੁੰਦਾ, ਤਾਂ ਉਹੀ ਅੱਜ ਆਪਾਂ ਜਾਣਾਂਗੇ। ਇੱਕ ਸੰਤਾਂ ਮਹਾਂਪੁਰਖਾਂ ਦਾ ਜੀਵਨ। ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦਾ ਨਾਮ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਇੱਕ ਵਾਰ ਬਾਬਾ ਨੰਦ ਸਿੰਘ ਜੀ ਕੋਲ ਕੋਈ ਨੌਜਵਾਨ ਚੱਲ ਕੇ ਆਇਆ। ਪਿੰਡ ਉਹਦਾ ਸੀ ਹਵੇਲੀ ਲੱਖਾ, ਨਾਮ ਉਹਦਾ ਸੀ ਗੁਰਦਿੱਤ ਸਿੰਘ। ਫਿਰ ਜਦੋਂ ਸੰਤਾਂ ਕੋਲ ਪਹੁੰਚਿਆ ਤਾਂ ਆਪਣੇ ਮਨ ਦਾ ਹਾਲ, ਆਪਣੇ ਪਿੰਡ ਬਾਰੇ, ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਸੰਤਾਂ ਨੂੰ। ਸੰਤਾਂ ਨੇ ਕੋਲ ਬਿਠਾ ਲਿਆ, ਆਖਿਆ, ਗੁਰਦਿੱਤ ਸਿੰਘ, ਮੈਂ ਤੇਥੋਂ ਕੁਝ ਸਵਾਲ ਪੁੱਛਦਾ, ਉਹਨਾਂ ਦੇ ਮੈਨੂੰ ਜਵਾਬ ਦੇਵੀਂ। ਸਭ ਤੋਂ ਪਹਿਲਾ ਸਵਾਲ ਬਾਬਾ ਨੰਦ ਸਿੰਘ ਜੀ ਨੇ ਕੀਤਾ, ਸੱਚ ਸੱਚ ਦੱਸ, ਕੀ ਤੂੰ ਗੁਰੂ ਦੀ ਬਾਣੀ ਦਾ nitnem ਕਰਦਾ ਹੈ? ਸੱਚ ਦੱਸ। ਉਸ ਵਕਤ ਗੁਰਦਿੱਤ ਸਿੰਘ ਕਹਿਣ ਲੱਗਾ, ਨਹੀਂ ਜੀ, ਮੈਂ ਸੱਚ ਬੋਲਦਾ, ਮੈਂ nitnem ਨਹੀਂ ਕਰਦਾ, ਪਰ ਹਾਂ ਕਦੇ-ਕਦੇ ਮੈਂ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰ ਲੈਂਦਾ ਹਾਂ। ਉਸ ਤੋਂ ਬਾਅਦ ਬਾਬਾ ਜੀ ਨੇ ਪੁੱਛਿਆ, ਕਹਿਣ ਲੱਗੇ, ਤੁਸੀਂ ਦੂਜੇ ਸਵਾਲ ਦਾ ਜਵਾਬ ਦਿਓ। ਚਲੋ ਫਿਰ, nitnem ਤਾਂ ਨਹੀਂ ਕਰਦੇ, ਕੀ ਸੰਗਤ ਵੀ ਨਹੀਂ ਕਰਦੇ? ਸੰਗਤ ਤਾਂ ਕਰਦੇ ਹੋਵੋਗੇ। ਕਹਿਣ ਲੱਗਾ, ਨਹੀਂ ਜੀ, ਕੰਮ ਧੰਦਿਆਂ ਵਿੱਚ ਉਲਝਿਆ ਰਹਿਣਾ, ਫਸਿਆ ਰਹਿਣਾ, ਸੰਗਤ ਕਰਨ ਦਾ ਸਮਾਂ ਹੀ ਨਹੀਂ ਮਿਲਦਾ। ਫੇਰ ਬਾਬਾ ਜੀ ਨੇ ਤੀਜਾ ਬਚਨ ਪੁੱਛਿਆ ਬਾਬਾ ਨੰਦ ਸਿੰਘ ਜੀ ਨੇ, ਗੁਰਦਿੱਤ ਸਿੰਘ, ਇਹ ਤਾਂ ਦੱਸ ਵੀ ਤੂੰ amrit ਛਕਿਆ ਜਾਂ ਨਹੀਂ ਛਕਿਆ? ਫੇਰ ਗੁਰਦਿੱਤ ਸਿੰਘ ਨੇ ਜਵਾਬ ਦਿੱਤਾ, ਕਹਿਣ ਲੱਗਾ, ਮਹਾਂਪੁਰਖੋ, ਅਜੇ ਤੱਕ ਮੈਂ amrit ਵੀ ਨਹੀਂ ਛਕਿਆ। ਉਹਦੇ ਇਹ ਜਿਹੜੇ ਸੀ ਵਿਚਾਰ ਸੁਣ ਕੇ ਬਾਬਾ ਜੀ ਥੋੜ੍ਹਾ ਬੀਰ ਰਸ ਵਿੱਚ ਆ ਕੇ ਕਹਿਣ ਲੱਗੇ, ਭਾਈ ਨਾ ਤਾਂ ਤੂੰ amrit ਛਕਿਆ, ਨਾ ਤੂੰ ਸੰਗਤ ਕਰਦਾ ਤੇ ਨਾ ਤੂੰ nitnem ਕਰਦਾ, ਇਸ ਕਰਕੇ ਸਾਡਾ ਤੇਰਾ ਸੰਬੰਧ ਕਿਵੇਂ ਹੋ ਸਕਦਾ? ਆਪਣਾ ਕੋਈ ਨਾਤਾ ਨਹੀਂ, ਤੂੰ ਇੱਥੋਂ ਚਲਾ ਜਾ ਉੱਠ ਕੇ। ਇੱਥੇ ਮੈਂ ਤੁਹਾਨੂੰ ਦੱਸ ਦਿਆਂ, ਸੰਤਾਂ ਨੇ ਜਿਹੜੇ ਸਖਤ ਬਚਨ ਕਹੇ ਆ, ਇਹ ਇੱਕ ਜੋੜਨ ਦਾ ਤਰੀਕਾ ਹੁੰਦਾ, ਇਹਨੂੰ ਤੋੜਨ ਦਾ ਤਰੀਕਾ ਨਾ ਮੰਨੋ। ਇਸ ਤਰ੍ਹਾਂ ਕਿਹਾ ਸੀ ਵੀ ਉਹਨੂੰ ਥੋੜ੍ਹਾ ਪਤਾ ਲੱਗੇ ਵੀ ਜਿਹੜਾ nitnem ਨਹੀਂ ਕਰਦਾ, ਸੰਗਤ ਨਹੀਂ ਕਰਦਾ, amrit ਨਹੀਂ ਛਕਦਾ, ਉਹਦਾ ਰੱਬ ਦੇ ਪਿਆਰਿਆਂ ਨਾਲ, ਸੰਤਾਂ ਮਹਾਂਪੁਰਖਾਂ ਨਾਲ ਕੋਈ ਰਿਸ਼ਤਾ ਨਹੀਂ ਹੋ ਸਕਦਾ। ਅਤੇ ਜਿਹੜੇ ਵੀ ਲੋਕ ਬਾਣੀ ਨਹੀਂ ਪੜ੍ਹਦੇ, ਸੰਗਤ ਨਹੀਂ ਕਰਦੇ, amrit ਨਹੀਂ ਛਕਦੇ, ਉਹਨਾਂ ਦਾ ਸੰਬੰਧ ਗੁਰੂ ਨਾਲ ਕਿਵੇਂ ਹੋ ਸਕਦਾ? ਅਕਾਲ ਪੁਰਖ ਨਾਲ ਨਹੀਂ ਹੋ ਸਕਦਾ। ਸੋ ਸਾਧ ਸੰਗਤ ਜੀ, ਸੰਤਾਂ ਨੇ ਇਸ ਸੰਦਰਭ ਦੇ ਵਿੱਚ ਉਹਨੂੰ ਕਿਹਾ, ਜਾ ਭਾਈ ਤੂੰ ਚਲਾ ਜਾ, ਆਪਣਾ ਹੁਣ ਰਿਸ਼ਤਾ ਨਹੀਂ ਜੁੜ ਸਕਦਾ। ਫਿਰ ਉਹਨੇ ਕਿਹਾ, ਦੇਖੋ ਮਹਾਂਪੁਰਖੋ, ਮੈਨੂੰ ਮਾਫ ਕਰ ਦਿਓ, ਮੈਨੂੰ ਇੰਨਾ ਗਿਆਨ ਨਹੀਂ ਹੈਗਾ, ਕਿਰਪਾ ਕਰਕੇ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਨਾਮ ਦੀ ਦਾਤ ਬਖਸ਼ਿਸ਼ ਕਰੋ ਜੀ। ਫਿਰ ਬਾਬਾ ਨੰਦ ਸਿੰਘ ਜੀ ਨੇ ਕਿਹਾ, ਭਾਈ ਰੋਜ਼ ਢਾਈ ਘੰਟੇ, ਸਵੇਰੇ ਵੀ ਸ਼ਾਮ ਨੂੰ ਵੀ mool mantar ਦਾ ਜਾਪ ਕਰਿਆ ਕਰ। ਇਸ ਤਰ੍ਹਾਂ ਉਹਨੂੰ ਆਖ ਦਿੱਤਾ। ਉਹਨੇ ਕਿਹਾ, ਸੱਤ ਬਚਨ, ਕੱਲ੍ਹ ਤੋਂ ਹੀ ਮੈਂ ਇਹ mool mantar ਦਾ ਜਾਪ ਸ਼ੁਰੂ ਕਰ ਦੇਵਾਂਗਾ। ਗੁਰਮੁਖ ਪਿਆਰਿਓ, ਵਿਆਕਰਨ ਦੇ ਮੁਤਾਬਕ ਜਿਹੜਾ mool mantar ਆ ਉਹ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਆ। ਤਾਂ ਉਹ ਘਰ ਜਾ ਕੇ ਫਿਰ ਰੋਜ਼ ਢਾਈ ਘੰਟੇ mool mantar ਦਾ ਪਾਠ ਕਰਦਾ ਰਹਿੰਦਾ। ਉਹਦੇ ਮਨ ਵਿੱਚ ਇੱਕ ਚੰਗਾ ਫੁਰਨਾ ਆਇਆ। ਦੇਖੋ, ਜਦੋਂ ਆਪਾਂ ਚੰਗੇ ਪਾਸੇ ਤੁਰਦੇ ਹਾਂ, ਖਿਆਲ ਵੀ ਆਪਾਂ ਨੂੰ ਚੰਗੇ ਆਉਂਦੇ ਆ। ਉਸ ਵਕਤ ਉਹਨੇ ਸੋਚਿਆ, ਮਨਾ ਜਿਹੜੀ ਤੇਰੀ ਇੰਨੀ ਜ਼ਿੰਦਗੀ ਲੰਘ ਗਈ ਆ ਉਹਦਾ ਕੀ ਬਣੇਗਾ? ਚਲੋ ਆਹ ਸਵਾਸ ਤਾਂ ਤੇਰੇ ਸਫਲ ਹੋ ਗਏ ਆ, ਪਰ ਇੰਨਾ ਸਮਾਂ ਪੱਚੀ ਤੀਹ ਸਾਲ ਜਿਹੜੇ ਤੂੰ ਲੰਘਾ ਲਏ ਆ ਨਾਮ ਤੋਂ ਬਿਨਾਂ, ਉਹਨਾਂ ਦਾ ਕੀ ਬਣੇਗਾ? ਹੁਣ ਮਨ 'ਚ ਚੰਗਾ ਫੁਰਨਾ ਆਇਆ ਨਾ, ਚੰਗੇ ਪਾਸੇ ਤੁਰਿਆ ਸੀ। ਫੇਰ ਗੁਰਦਿੱਤ ਸਿੰਘ ਸੋਚਣ ਲੱਗਾ, ਮੈਨੂੰ ਆਪਣਾ mool mantar ਦਾ ਅਭਿਆਸ ਵਧਾਉਣਾ ਚਾਹੀਦਾ। ਉਹਨੇ ਗੁਰੂ ਕੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਸੋਚਿਆ, ਚਾਲੀ ਦਿਨਾਂ ਵਿੱਚ ਮੈਂ ਸਵਾ ਲੱਖ mool mantar ਦੀ ਮਾਲਾ ਜਿਹੜੀ ਆ ਉਹ ਜਪਣੀ ਆ। ਉਹ ਚਾਲੀ ਮਾਲਾ ਰੋਜ਼ ਕਰਦਾ ਸੀ। ਸਾਧ ਸੰਗਤ ਜੀ, ਮਾਲਾ ਵਿੱਚ ਇੱਕ ਸੌ ਅੱਠ ਮਣਕੇ ਹੁੰਦੇ ਆ। ਉਹਨੇ ਚਾਲੀ ਮਾਲਾ ਰੋਜ਼ ਕਰਨੀ ਆ। ਸੱਚੇ ਦਿਲੋਂ ਕਰਨ ਲੱਗਾ, ਫਿਰ ਰੱਬ ਨਾਲ ਜੁੜ ਗਿਆ। ਫਿਰ ਮਹਾਂਪੁਰਖਾਂ ਦੇ ਦਰਸ਼ਨ ਕਰਨ ਗਿਆ। ਕੁਝ ਸਮੇਂ ਬਾਅਦ ਸੰਤਾਂ ਨੇ, ਬਾਬਾ ਨੰਦ ਸਿੰਘ ਜੀ ਨੇ ਉਹੀ ਸਵਾਲ ਪੁੱਛਿਆ, ਗੁਰਦਿੱਤ ਸਿੰਘ ਹੁਣ ਤੇਰਾ nitnem ਕੀ ਆ, ਮੈਨੂੰ ਦੱਸ। ਕਹਿਣ ਲੱਗਾ, ਜੀ ਚਾਲੀ ਮਾਲਾ ਰੋਜ਼ mool mantar ਦੀਆਂ ਕਰਦਾ। ਬਾਬਿਆਂ ਨੇ ਪੁੱਛਿਆ, ਕਹਿਣ ਲੱਗੇ, ਫਿਰ ਤੂੰ ਇਉਂ ਦੱਸ ਵੀ ਕਿੱਥੋਂ ਤੱਕ ਕਰਦਾ mool mantar ਤੂੰ ਕਰਦਾ, ਕਿੱਥੋਂ ਤੱਕ ਕਰਦਾ? ਉਹਨੇ ਆਖਿਆ, ਇੱਕ ਓੰਕਾਰ ਤੋਂ ਲੈ ਕੇ ਮੈਂ ਗੁਰਪ੍ਰਸਾਦ ਤੱਕ ਕਰਦਾ। ਇਹੀ ਤਾਂ ਜੀ ਮੈਂ ਸੁਣਿਆ ਸੀ ਕਿ mool mantar ਇੱਥੋਂ ਤੱਕ ਆ। ਸੰਤਾਂ ਨੇ ਆਖਿਆ, ਭਾਈ ਦੇਖ, ਬਿਲਕੁਲ mool mantar ਇੱਥੋਂ ਤੱਕ ਆ, ਪਰ ਮੈਂ ਤੈਨੂੰ ਦੱਸਦਾ ਕਿ ਜੇਕਰ ਤੂੰ ਇਹਦਾ ਫਲ ਵੱਧ ਪ੍ਰਾਪਤ ਕਰਨਾ ਚਾਹੁੰਦਾ ਤਾਂ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਫੇਰ ਬਾਬਾ ਨੰਦ ਸਿੰਘ ਜੀ ਨੇ ਉਹਨੂੰ ਆਖਿਆ, ਭਾਈ ਤੂੰ ਇੱਥੋਂ ਤੱਕ ਵੀ ਬਾਣੀ ਪੜ੍ਹਿਆ ਕਰ, ਅੱਗੇ ਹੋਰ ਵੀ ਪੜ੍ਹ ਲਿਆ ਕਰ। ਜਿਹੜਾ ਤੇਰਾ ਪਿਛਲਾ ਸਮਾਂ ਤੂੰ ਕਹਿ ਰਿਹਾ ਮਨ 'ਚ ਫੁਰਨਾ ਬਣਿਆ ਸੀ, ਮੇਰੀ ਜ਼ਿੰਦਗੀ ਅਜਾਈਂ ਚਲੀ ਗਈ, ਮੈਂ ਨਾਮ ਨਹੀਂ ਜਪਿਆ, ਉਹ ਤੇਰਾ ਘਾਟਾ ਪੂਰਾ ਹੋ ਜਾਵੇਗਾ। ਤਾਂ ਸੰਤਾਂ ਦੀ ਇਹ ਕਹਿਣ ਦੀ ਜੁਗਤੀ ਸੀਗੀ, ਉਹਨੂੰ ਜੋੜਨ ਦਾ ਢੰਗ ਸੀ ਵੀ ਆਖਿਆ ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲਵੇਂਗਾ, ਜਦੋਂ ਨਾਨਕ ਹੋਸੀ ਭੀ ਸੱਚ ਵਾਰ-ਵਾਰ ਆਖੇਂਗਾ, ਬਾਬਾ ਨਾਨਕ ਜੀ ਦਾ ਨਾਮ ਆਵੇਗਾ ਤੇ ਤੇਰੇ ਪਿਛਲੇ ਕਰਮਾਂ ਦਾ ਲੇਖਾ ਜੋਖਾ ਸਾਰਾ ਹਿਸਾਬ ਕਿਤਾਬ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਰ ਦੇਣਾ। ਫੇਰ ਬਾਬਾ ਨੰਦ ਸਿੰਘ ਜੀ ਕਹਿੰਦੇ, ਜਿਵੇਂ ਤੂੰ ਸਵਾ ਲੱਖ mool mantar ਗੁਰਪ੍ਰਸਾਦ ਤੱਕ ਕੀਤਾ, ਅੱਗੋਂ ਹੁਣ ਨਾਨਕ ਹੋਸੀ ਭੀ ਸੱਚ ਤੱਕ ਵੀ ਕਰ ਲਵੀਂ। ਇਵੇਂ ਤੇਰਾ ਜਿਹੜਾ ਪਿਛਲਾ ਜੋ ਤੂੰ ਸੋਚਦਾ ਵਾਰ-ਵਾਰ ਵੀ ਕਿਵੇਂ ਹਿਸਾਬ ਕਿਤਾਬ ਹੋਵੇਗਾ, ਮੇਰੀ ਜ਼ਿੰਦਗੀ ਇੰਨੀ ਨਾਮ ਤੋਂ ਬਿਨਾਂ ਬਿਰਥੀ ਚਲੀ ਗਈ, ਉਹ ਘਾਟਾ ਵੀ ਪੂਰਾ ਹੋ ਜਾਵੇਗਾ।
ਤਾਂ ਸਾਧ ਸੰਗਤ ਜੀ, ਇੱਥੇ ਕੋਈ ਇਹ ਝਗੜਨ ਦੀ ਲੋੜ ਨਹੀਂ ਹੁੰਦੀ, ਬਹਿਸਣ ਦੀ ਲੋੜ ਨਹੀਂ ਹੁੰਦੀ। ਕਈ ਵਾਰੀ ਆਪਾਂ ਇਹਨਾਂ ਬਹਿਸਾਂ ਵਿੱਚ ਪੈ ਜਾਂਦੇ ਹਾਂ, ਝਗੜਿਆਂ ਵਿੱਚ ਪੈ ਜਾਂਦੇ ਹਾਂ ਕਿ ਗੁਰਪ੍ਰਸਾਦ ਤੱਕ mool mantar ਆ ਕਿ ਅਸੀਂ ਨਾਨਕ ਹੋਸੀ ਭੀ ਸੱਚ ਤੱਕ ਜਪੀਏ। ਤਾਂ ਨਾਮ ਜੇ ਵੱਧ ਵੀ ਜਪ ਲਓਗੇ ਉਹਦੇ ਵਿੱਚ ਕੀ ਮਾੜਾ ਹੈ, ਰਸਨਾ ਚੰਗਾ ਹੀ ਕੁਝ ਕਵੇਗੀ ਨਾ। ਤਾਂ ਇਸ ਕਰਕੇ ਇਹਨਾਂ ਝਗੜਿਆਂ ਵਿੱਚ ਨਹੀਂ ਪੈਣਾ ਚਾਹੀਦਾ, ਸਗੋਂ ਸਾਨੂੰ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ, ਨਾਮ ਜਪਣਾ ਚਾਹੀਦਾ। ਤਾਂ ਉਹ ਗੁਰਦਿੱਤ ਸਿੰਘ ਫਿਰ ਜਿਹੜਾ ਸੀ ਇਸ ਤਰ੍ਹਾਂ ਰੋਜ਼ ਸਵਾ ਲੱਖ mool mantar ਦਾ ਉਹਨੇ ਜਾਪ ਕੀਤਾ। ਫਿਰ ਉਹ ਨਾਨਕ ਹੋਸੀ ਭੀ ਸੱਚ ਤੱਕ ਕਰਨ ਲੱਗ ਗਿਆ। ਫਿਰ ਸੰਤਾਂ ਕੋਲ ਆਇਆ। ਫਿਰ ਬਾਬਾ ਨੰਦ ਸਿੰਘ ਜੀ ਨੇ ਉਹਨੂੰ ਪੁੱਛਿਆ ਸਵਾਲ, ਭਾਈ ਕਿਸ ਤਰ੍ਹਾਂ ਜਾਪ ਕਰਦਾ? ਆਖਿਆ ਜਦੋਂ ਮੈਂ ਉੱਚੀ ਉੱਚੀ ਬੋਲਦਾ mool mantar, ਕਈ ਵਾਰੀ ਮੈਂ ਥੱਕ ਵੀ ਜਾਂਦਾ। ਫੇਰ ਗੁਰਦਿੱਤ ਸਿੰਘ ਕਹਿਣ ਲੱਗਾ, ਇਹ ਜਿਹੜਾ mool mantar ਆ ਜੀ ਮੈਂ ਬਾਬਾ ਜੀ ਮੂੰਹ ਦੇ ਵਿੱਚ ਹੀ ਕਰਨ ਲੱਗ ਜਾਂਦਾ। ਬਾਬਾ ਜੀ ਨੇ ਫਿਰ ਉਹਨੂੰ ਦੱਸਿਆ ਕਿ ਤੈਨੂੰ ਇੱਥੇ ਮੈਂ ਇੱਕ ਜੁਗਤੀ ਦੱਸ ਰਿਹਾ, ਇਹ ਗੱਲ ਨੂੰ ਪੱਲੇ ਬੰਨ੍ਹ ਲਵੀਂ। ਜਦੋਂ ਵੀ ਆਪਾਂ mool mantar ਉੱਚੀ ਬੋਲ ਕੇ ਕਰੀਏ, ਇੱਕ ਵਾਰ ਜਪੀਏ ਤੇ ਇੱਕ ਵਾਰ ਉਹਦਾ ਮਹਾਤਮ ਆ, ਤੇ ਜੇ ਬੁੱਲ ਹਿੱਲਣ ਸਾਡੇ, ਦੂਜੇ ਨੂੰ ਜਾਪੇ ਸਿਰਫ ਬੁੱਲ ਹਿੱਲ ਰਹੇ ਆ, ਇਸ ਤਰ੍ਹਾਂ ਜਪਣ ਦੇ ਨਾਲ ਦਸ ਗੁਣਾ ਵੱਧ ਮਹਾਤਮ ਆ। ਤੇ ਜੇ ਬੁੱਲ ਵੀ ਨਾ ਹਿੱਲਣ, ਕੇਵਲ ਸਾਡੀ ਜੀਭ ਹਿੱਲੇ, ਇਹ ਸੌ ਗੁਣਾ ਵੱਧ ਮਹਾਤਮ ਆ। ਇਸ ਤਰ੍ਹਾਂ ਫਿਰ ਕਹਿਣ ਲੱਗੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜੇ ਹਿਰਦੇ ਰਾਹੀਂ ਜਪੀਏ ਆਪਾਂ ਹਜ਼ਾਰ ਗੁਣਾ ਫਲ ਮਿਲਦਾ mool mantar ਦੇ ਜਪੇ ਦਾ। ਤਾਂ ਦੇਖੋ ਜੀ, ਉੱਚੀ ਬੋਲ ਕੇ ਕਰਦੇ ਹਾਂ, ਕਈ ਵਾਰੀ ਆਪਾਂ ਹਉਮੈ ਵਿੱਚ ਵੀ ਕਰਦੇ ਹਾਂ ਵੀ ਦੂਜੇ ਨੂੰ ਪਤਾ ਲੱਗੇ ਮੈਂ ਜਪ ਰਿਹਾ। ਇਸ ਕਰਕੇ ਕੁਝ ਸੱਜਣ ਆ ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਜਪਦੇ ਆ, ਕਈ ਵਿਖਾਵੇ ਵਜੋਂ ਵੀ ਜਪਦੇ ਆ, ਮਾਫ ਕਰਨਾ। ਤੇ ਜਦੋਂ ਬੁੱਲ ਹਿਲਦੇ ਆ, ਦੂਜਿਆਂ ਨੂੰ ਪਤਾ ਲੱਗ ਜਾਂਦਾ ਵੀ ਬੁੱਲ ਹਿਲਦੇ ਆ, ਦਸ ਗੁਣਾ ਮਹਾਤਮ। ਭਾਵ ਤੁਸੀਂ ਟਿਕਾ ਦੇ ਵਿੱਚ ਆ ਗਏ, ਅਵਸਥਾ ਅੱਗੇ ਚਲੀ ਗਈ। ਹੁਣ ਬੁੱਲ ਵੀ ਨਹੀਂ ਹਿਲਦੇ ਤੇ ਕੇਵਲ ਜੀਭ ਹਿਲਦੀ ਆ। ਗੁਰਮੁਖ ਪਿਆਰਿਓ, ਸੁਰਤ ਅੱਗੇ ਚਲੀ ਗਈ ਆ, ਉੱਚੀ ਹੋ ਗਈ ਆ, ਸੌ ਗੁਣਾ ਮਹਾਤਮ ਹੋ ਗਿਆ। ਹੁਣ ਨਾ ਤਾਂ ਬੁੱਲ ਹਿਲਦੇ ਆ, ਨਾ ਜੀਭ ਹਿਲਦੀ ਆ। ਤੇ ਗੁਰਮੁਖ ਪਿਆਰਿਓ, ਹਿਰਦੇ ਵਿੱਚੋਂ ਜਦੋਂ ਆਪਾਂ ਜਪਾਂਗੇ, ਇਹੀ ਤਾਂ ਅਵਸਥਾ ਵਾ, ਇਹੀ ਤਾਂ ਖੇਡ ਆ ਵੀ ਜਿਸ ਤਰ੍ਹਾਂ ਇੱਕ ਮਾਂ ਰਸੋਈ ਵਿੱਚ ਕੰਮ ਕਰਦੀ ਆ, ਉਹਦਾ ਬੱਚਾ ਪੰਘੂੜੇ ਵਿੱਚ ਸੌਂ ਰਿਹਾ, ਕੰਮ ਵੀ ਉਹ ਕਰੀ ਜਾਂਦੀ ਆ, ਪਰ ਸੁਰਤ ਰਾਹੀਂ ਬੱਚੇ ਨੂੰ ਯਾਦ ਕਰਦੀ ਆ, ਕਿਤੇ ਉੱਠ ਨਾ ਪਵੇ। ਐਵੇਂ ਬਿਲਕੁਲ ਜਦੋਂ ਹਿਰਦੇ ਰਾਹੀਂ ਆਪਾਂ ਰੱਬ ਨੂੰ ਯਾਦ ਕਰਦੇ ਹਾਂ, ਬਾਬਾ ਨੰਦ ਸਿੰਘ ਜੀ ਕਹਿੰਦੇ ਉਹਦਾ ਫਲ ਜ਼ਿਆਦਾ ਮਿਲਦਾ ਜੀ। ਫੇਰ ਉਹ ਗੁਰਦਿੱਤ ਸਿੰਘ ਨੇ ਬੇਨਤੀ ਕੀਤੀ, ਕਹਿਣ ਲੱਗੇ ਬਾਬਾ ਜੀ ਮੇਰੇ ਤੇ ਵੀ ਕਿਰਪਾ ਕਰ ਦਿਓ, ਉੱਚੀ ਉੱਚੀ ਬੋਲ ਕੇ ਤਾਂ ਮੈਂ ਕਰਦਾ, ਮੂੰਹ ਦੇ ਵਿੱਚ ਵੀ mool mantar ਜਪਦਾ, ਆ ਹਿਰਦੇ ਵਿੱਚ ਮੇਰੇ ਕਿਰਪਾ ਕਰੋ ਵੀ ਹਿਰਦੇ ਰਾਹੀਂ ਸੁਰਤ ਰਾਹੀਂ ਮੈਂ ਮਾਲਕ ਨੂੰ ਯਾਦ ਕਰਾਂ, ਰੱਬ ਨੂੰ ਯਾਦ ਕਰਾਂ, ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਾਂ। ਫਿਰ ਸੰਤਾਂ ਨੇ ਕਿਹਾ ਭਾਈ ਤੂੰ ਰੋਜ਼ ਤਿੰਨ ਘੰਟੇ mool mantar ਦਾ ਜਾਪ ਕਰਿਆ ਕਰ, ਆਪੇ ਹੌਲੀ ਹੌਲੀ ਗੁਰੂ ਕਿਰਪਾ ਕਰੇਗਾ, ਖੇਡ ਬਣ ਜਾਵੇਗੀ। ਇੱਕ ਸਾਧ ਬਚਨ ਅਟਲਾਦਾ।
ਗੁਰਮੁਖ ਪਿਆਰਿਓ, ਬਾਣੀ ਵਿੱਚ ਇੰਨੀ ਸ਼ਕਤੀ ਆ। ਸਤਿਗੁਰ ਆਗੈ ਅਰਦਾਸ ਕਰ ਸਾਜਨ ਦੇ ਮਿਲਾਏ। ਜਦੋਂ ਆਪਾਂ ਰੱਬ ਅੱਗੇ ਅਰਦਾਸ ਕਰਦੇ ਹਾਂ, ਰੱਬ ਨਾਲ ਮੇਲੇ ਹੋ ਜਾਂਦੇ ਆ, ਪਰ ਆਪਾਂ ਰੱਬ ਤੋਂ ਰੱਬ ਨੂੰ ਮੰਗਦੇ ਹੀ ਨਹੀਂ, ਕਿਉਂਕਿ ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਦੇਖੋ, ਅਸੀਂ ਕਈ ਜਨਮਾਂ ਦੇ ਰੱਬ ਨਾਲੋਂ ਵਿਛੜੇ ਹਾਂ। ਭਗਤ ਰਵਿਦਾਸ ਜੀ ਦਾ ਵੀ ਬਚਨ ਆ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਇਸ ਤਰ੍ਹਾਂ ਜਿਹੜੀ ਸਾਡੀ ਜ਼ਿੰਦਗੀ ਆ ਉਹ ਬਰਬਾਦ ਹੋ ਰਹੀ ਆ। ਰੱਬ ਵੱਲੋਂ ਮਿਲੇ ਹੋਏ ਦਿਨ ਛਾਲਾਂ ਮਾਰਦੇ ਲੰਘ ਰਹੇ ਆ, ਪਰ ਅਸੀਂ ਰੱਬ ਦਾ ਨਾਮ ਨਹੀਂ ਸਿਮਰਦੇ, mool mantar ਨਹੀਂ ਕਰਦੇ, ਵਾਹਿਗੁਰੂ ਮੰਤਰ ਨਹੀਂ ਕਰਦੇ। ਇਹ ਗੁਰੂ ਦੁਆਰਾ ਦਿੱਤੇ ਮੰਤਰਾਂ ਵੱਲ ਸਾਡਾ ਧਿਆਨ ਨਹੀਂ, ਹੋਰ ਪਾਸੇ ਬੁਰੇ ਪਾਸੇ ਸਾਡਾ ਧਿਆਨ ਆ। ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ, ਗੁਰੂ ਸਾਹਿਬ ਸਾਨੂੰ ਵੀ ਸਿੱਖੀ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਰੋਜ਼ ਅਰਦਾਸ ਕਰਿਆ ਕਰੋ, ਮੇਰਾ ਮਨ ਜਿਹੜਾ ਹੈ ਨੀਵਾਂ ਹੋਵੇ, ਮੱਤ ਮੇਰੀ ਉੱਚੀ ਹੋਵੇ। ਮਨ ਨੀਵਾਂ ਹੋ ਗਿਆ, ਮੱਤ ਉੱਚੀ ਹੋ ਗਈ, ਆਪੇ ਹੀ ਖੇਡ ਹੋ ਜਾਏਗੀ। ਤਾਂ ਗੁਰਦਿੱਤ ਸਿੰਘ ਇਸ ਤਰ੍ਹਾਂ ਬਾਣੀ ਨਾਲ ਜੁੜਿਆ, ਉਹਨੇ amrit ਵੀ ਛਕਿਆ। ਸੰਤਾਂ ਮਹਾਂਪੁਰਖਾਂ ਦਾ ਇਸ ਤਰ੍ਹਾਂ ਇੱਕ ਤਰੀਕਾ ਹੁੰਦਾ, ਇੱਕ ਜੁਗਤੀ ਹੁੰਦੀ ਹੈ, ਚਾਲੀ ਦਿਨ ਜਪ ਲਾ, ਭਾਵ ਹੌਲੀ ਹੌਲੀ ਬੰਦੇ ਨੂੰ ਉਹਦੀ ਆਦਤ ਪੈ ਜਾਂਦੀ। ਇਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਆ। ਸੰਤ ਮਹਾਂਪੁਰਖ ਗੁਰੂ ਨਾਲ ਹੀ ਜੋੜਦੇ ਆ। ਬਾਬਾ ਨੰਦ ਸਿੰਘ ਜੀ ਨੇ ਕੋਈ ਆਪਣੇ ਨਾਲ ਨਹੀਂ ਜੋੜਿਆ, ਸਗੋਂ ਸੰਗਤ ਤੋਂ ਨੀਵੇਂ ਹੋ ਕੇ ਬੈਠਦੇ ਸੀ। ਉਹਨਾਂ ਨੇ mool mantar ਦੇ ਨਾਲ, ਸਤਿਗੁਰੂ ਦੀ ਬਾਣੀ ਦੇ ਨਾਲ ਹੀ ਸਾਧ ਸੰਗਤ ਨੂੰ ਜੋੜਿਆ ਹੈ। ਤਾਂ ਅਸੀਂ ਵੀ ਟੁੱਟੇ ਹੋਏ ਹਾਂ ਗੁਰਮੁਖ ਪਿਆਰਿਓ, ਬਾਣੀ ਨਾਲ ਯਤਨ ਕਰੀਏ ਬਾਣੀ ਨਾਲ ਜੁੜਨ ਦਾ। ਤਾਂ ਇਹ ਉੱਚੀ ਬੋਲ ਕੇ ਇੱਕ ਵਾਰ ਜਪੀਏ ਤਾਂ ਇਹਦਾ ਇੱਕ ਵਾਰ ਹੀ ਮਹਾਤਮ ਆ। ਬੁੱਲ ਹਿੱਲਣ, ਦੂਜੇ ਨੂੰ ਜਾਪੇ ਬੁੱਲ ਹਿੱਲ ਰਹੇ ਆ, ਦਸ ਗੁਣਾ ਮਹਾਤਮ ਆ। ਬੁੱਲ ਵੀ ਨਾ ਹਿੱਲਣ, ਕੇਵਲ ਜੀਭ ਹਿੱਲੇ, ਸੌ ਗੁਣਾ ਮਹਾਤਮ ਆ। ਜਦੋਂ ਹਿਰਦੇ ਤੋਂ ਜਪੀਏ ਹਜ਼ਾਰ ਗੁਣਾ ਵੱਧ ਮਹਾਤਮ ਆ। ਦੁਹਰਾ ਦਿਆਂ ਇੱਕ ਵਾਰ ਫੇਰ ਸਾਧ ਸੰਗਤ ਜੀ, ਇਹਨਾਂ ਝਗੜਿਆਂ 'ਚ ਨਾ ਪਈਏ। ਕਈ ਵਾਰ ਅਸੀਂ ਮੂਰਖਾਂ ਨਾਲ ਨਾ ਲੁੱਝੀਏ, ਇਹੋ ਜਿਹੇ ਮੂਰਖ ਨਾਲ ਤਾਂ ਝਗੜਨਾ ਵੀ ਨਹੀਂ ਚਾਹੀਦਾ। ਜਦੋਂ ਆਪਾਂ ਕਹਿੰਦੇ ਹਾਂ ਮੈਂ mool mantar ਇੱਥੋਂ ਤੱਕ ਕਰਦਾ, ਤੂੰ ਭਾਈ ਕਿੱਥੋਂ ਤੱਕ ਕਰਦਾ। ਪਹਿਲੀ ਗੱਲ ਤਾਂ ਜੇ ਕੋਈ ਵੱਧ ਬਾਣੀ ਪੜ੍ਹ ਰਿਹਾ, ਉਹਦੇ ਨਾਲ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਇਹ ਵੱਧ ਬਾਣੀ ਪੜ੍ਹੀ ਦਾ ਉਹਨੂੰ ਲਾਭ ਨਹੀਂ, ਲਾਭ ਹੀ ਆ ਨਾ। ਇਸ ਕਰਕੇ ਇਹ ਕੁਝ ਚੀਜ਼ਾਂ ਰਵਾਇਤ ਅਨੁਸਾਰ ਚੱਲੀ ਆਉਂਦੀਆਂ। ਕਈ mool mantar ਨਾਨਕ ਹੋਸੀ ਭੀ ਸੱਚ ਤੱਕ ਮਹਾਂਪੁਰਖਾਂ ਨੇ ਜਿਵੇਂ ਗੁਰਦਿੱਤ ਸਿੰਘ ਨੂੰ ਕਹਿ ਦਿੱਤਾ, ਤੂੰ ਥੋੜ੍ਹੀ ਵੱਧ ਬਾਣੀ ਜਪਿਆ ਕਰ, ਤੈਨੂੰ ਵੱਧ ਫਲ ਮਿਲ ਜੂਗਾ। ਹਾਂ, ਜਦੋਂ ਵਿਆਕਰਨ ਦੇ ਮੁਤਾਬਕ ਵੇਖਦੇ ਹਾਂ ਉਦੋਂ mool mantar ਗੁਰਪ੍ਰਸਾਦ ਤੱਕ ਹੀ ਆ। ਤਾਂ ਕਿਉਂਕਿ ਅੱਗੇ ਜਪ ਬਾਣੀ ਦਾ ਨਾਮ ਆ, ਸਤਿਕਾਰ ਨਾਲ ਆਪਾਂ ਜਪਜੀ ਸਾਹਿਬ ਆਖਦੇ ਹਾਂ। ਤਾਂ ਜਦੋਂ ਆਪਾਂ ਇਹਨਾਂ ਚੱਕਰਾਂ ਵਿੱਚ ਵੀ ਪੈ ਜਾਂਦੇ ਹਾਂ, ਉਦੋਂ ਵੀ ਅਸੀਂ ਨਾਮ ਨਹੀਂ ਸਿਮਰਦੇ। ਤਾਂ ਵਕਤ ਵਿਚਾਰੇ ਸੋ ਬੰਦਾ ਹੋਏ। ਅਸਲ ਬੰਦਾ ਅਸਲ ਮਰਦ ਉਹੀ ਆ ਜਿਹੜਾ ਵਕਤ ਬਰਬਾਦ ਨਹੀਂ ਕਰਦਾ। ਜਦੋਂ ਆਪਾਂ ਸਮਾਂ ਬਰਬਾਦ ਕਰਦੇ, ਸਮਾਂ ਸਾਨੂੰ ਬਰਬਾਦ ਕਰ ਦਿੰਦਾ। ਸੋਹਣੀ ਸਿੱਖਿਆ ਲਈਏ ਬਾਣੀ ਤੋਂ।
amrit ਛਕੀਏ, ਗੁਰੂ ਵਾਲੇ ਬਣੀਏ। ਇਹੀ ਵਾਰ-ਵਾਰ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੁੰਦੀ ਆ। ਤਾਂ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।